ਦੇ ਲੱਕ ਤੇ ਮੁੰਡੇ ਦੇ ਡੋਲੇ ਦਾ ਸੇਮ ਸਾਈਜ਼ ਹੈ ਤੇ ਮਿੱਤਰੋ, ਅੱਠ ਫੁੱਟ ਵਾਲਾ।
ਡੋਲੇ ਦੇ ਉੱਤੇ ਖੱਟਾ ਬਣਾਇਆ ਹੋਇਆ ਤੇ ਕੂਹਣੀ ਤੋਂ ਲੈ ਕੇ ਗੁੱਟ ਤੱਕ ਲਿਖਾਇਆ ਹੋਇਆ ਕਿਰਤ ਨਿਰਵੈਰ। ਆਹ ਖਿਡਾਰੀ ਦਾ ਸਟਾਈਲ ਵੱਖਰਾ ਹੈ। ਇਹ ਲੱਖਣ ਭਲਵਾਨ ਜੰਡਿਆਲੇ ਨੱਤ ਵਾਲੇ ਨੂੰ ਆਪਣਾ ਉਸਤਾਦ ਮੰਨਦਾ ਹੈ। ਪੰਮਾ ਪੁਲਸੀਆ ਮੈਸਮਪੁਰੀਆ, ਮੈਸਮਪੁਰ ਮਹਿੰਦੇ ਦੇ ਇਲਾਕੇ, ਜਲਾਲ ਦੇ ਇਲਾਕੇ, ਜਿਵੇਂ ਅੰਮ੍ਰਿਤਸਰ ਸਾਹਿਬ ਵਿੱਚ ਪਿੰਡ ਪੈਂਦਾ, ਇਹ ਆ ਪੰਮਾ ਪੁਲਸੀਆ। ਉਹ ਵੀ ਟੀਮ ਦੀ ਫੁੱਲ ਸਪੋਰਟ ਕਰ ਰਿਹਾ ਹੈ। ਧਾਰੀਵਾਲ ਦਾ ਬਲਵਾਨ, ਧਾਰੀਵਾਲ ਦਾ ਬਾਲਾ, ਇਹਦੀ ਮਾਸੀ ਦਾ ਪੁੱਤਰ ਹੈ। ਸਾਡਾ ਚਮਕੌਰ ਵਾਲੇ ਕ੍ਰਿਸ਼ਨਾ ਵੀ ਪੁੱਜਿਆ ਹੋਇਆ ਹੈ। ਆਹ ਖੁਸ਼ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜਿਹਨੇ ਰੇਡ ਪਾ ਦਿੱਤੀ ਹੈ। ਜਿਸ ਪਿੰਡ ਦਾ ਖੁਸ਼ਿਆਲੇ ਪਿੰਡ ਦਾ ਬੰਦਾ ਖੇਡਦਾ ਹੈ, ਉਹ ਬੱਲੇ ਦੇ ਪਿੰਡ ਦਾ ਖੁਸ਼ ਹੈ। ਮੇਰੇ ਵੀਰੋ, ਸੋਹਣੇ ਸਰੀਰ ਦਾ ਮਾਲਕ।
ਰਹਿ ਕੇ ਕਦੀ ਸ਼ਿਵ ਕੁਮਾਰ ਬਟਾਲਵੀ ਨੇ ਲਿਖਿਆ ਸੀ।
ਪ੍ਰਿਆ ਦੂਸਰੇ ਪਾਸੇ ਜਾਫੀ ਡੱਕਣ ਦੀ ਕਰਦਾ ਟਰਾਈ, ਮੁਕਾਬਲਾ ਸਖਤ ਹੈ।
ਦੀ ਗਿੱਦੜੀ ਜਨਮ ਹੈ ਗਿੱਦੜਾਂ ਨੂੰ ਪਰ ਫੇਰ ਨਹੀਂ ਥੱਕੀ ਸ਼ੇਰ ਜ਼ਮੀਨ ਚੋਂ ਫੇਰ ਪੈਦਾ ਕੀਤੀ ਤਪੱਸਿਆ ਹੋਵੇ ਜਿਹਨਾਂ ਮਾਪਿਆਂ ਨੇ, ਹੁੰਦੇ ਉਹਨਾਂ ਦੇ ਘਰ ਪਲੇਅਰ।
ਇਹ ਆਪਣੇ ਵੱਲੋਂ ਸਾਡੇ ਕਰਨ ਜਰਮਨੀ ਤੇ ਵੀਰ ਸਰਬਜੀਤ।
ਜਿਹਨੇ ਮੀਏ ਮਿੱਠੇ ਨੂੰ ਤਾਰਿਆ, ਉਸ ਧਰਤੀ ਦਾ ਖਿਡਾਰੀ ਹੈ। ਆਇਆ ਅਮੋਲਕ, ਖੜ ਗਿਆ ਸਾਹਮਣੇ ਰੇਡਰ ਮੋਹਰੇ, ਜਾਫੀ ਇੱਕ ਤਾਣ ਕੇ ਖੜ ਜਾਂਦਾ। ਜੋਰ ਵਾਲਾ ਜੋਰ ਵਾਲੇ ਦੇ ਮੋਹਰੇ ਆ ਜਾਂਦਾ, ਪੁਆਇੰਟ ਰੇਡਰ ਦੇ ਖਾਤੇ 'ਚ। ਸਾਹਮਣੇ ਭਾਲਾ ਕਬੱਡੀ ਪਾ ਰਿਹਾ ਹੈ। ਗੁਰਦਾਸਪੁਰ ਜੈਤਪੁਰ ਵੱਲੋਂ ਭਾਲੇ ਦੀ ਕਬੱਡੀ ਹੈ। ਬੱਲੇ ਬਾਬਾ ਤੇਰੇ, ਤੂੰ ਏ ਤੋੜ ਸ਼ੌਕੀਨਾਂ ਦੀ, ਮੁਸ਼ਕਲ ਹੋ ਗਿਆ ਜੀਣਾ, ਅੱਜ ਕੱਲ ਦੌਰ ਮਸ਼ੀਨਾਂ ਦੀ, ਮਿਹਨਤ ਲਾ ਕੇ ਫਿਰ ਇਹ ਸਿਰਾ ਕਰਾਉਂਦੇ ਨੇ। ਕਾਟੀ ਆ ਗਿਆ ਕਬੱਡੀ ਪਾਉਣ ਦੇ ਲਈ ਮਨਜੀਤ ਸਿੰਘ ਆ ਗਿਆ ਹੈ। ਜਗੀਰਾ, ਇਹ ਆ ਜਗੀਰਾ, ਇਹ ਆ ਜਗੀਰਾ ਕਰਨ ਤੇ ਨਾਲ ਸਰਬਜੀਤ ਵੱਲੋਂ ਗਿਆਰਾਂ ਸੌ ਰੁਪਇਆ। ਇਹ ਗਿਆਰਾਂ ਸੌ ਪਹਿਲਾ ਜੱਫਾ ਪੱਕ ਲਿਆ ਖੁਸ਼ ਕਲਾਨੌਰ ਵਾਲੀ ਕੋਪੜੀ ਮਝੈਲ ਟੀਵੀ ਤੇ ਲਾਈਵ ਦੇਖਦੀ ਆ ਤੇ ਸਾਡਾ
ਪੀਰਾਂ ਦੀ ਯਾਦ ਵਿੱਚ ਜਿਹੜਾ ਸਾਲਾਨਾ ਜੋੜ ਮੇਲਾ ਹੈ, ਜੋੜ ਮੇਲੇ ਦੇ ਉੱਤੇ ਹਰ ਸਾਲ ਵੱਡੀ ਕਬੱਡੀ ਕਰਵਾਈ ਜਾਂਦੀ ਹੈ। ਸਾਡੇ ਦਾਤਾ ਜੀ ਜੋ ਮੰਗੀਆਂ ਮੁਰਾਦਾਂ ਵੰਡੇ, ਕੋਈ ਰੋਟੀਆਂ ਕੋਈ ਵੋਟੀਆਂ ਕੋਈ ਭਾਲਦੀ ਮੁੰਡੇ। ਮੈਂ ਵੀ ਆਖਾਂਗੀ ਤੁਸੀਂ ਮੇਰੀ ਵੀ ਜੜ ਲਾਓ, ਨਹੀਂ ਮੈਂ ਪੀਰ ਨੂੰ ਮਨਾਉਣ ਚੱਲੀ ਆ, ਜਿਹਨੇ ਜਾਣਾ ਮੇਰੇ ਸੰਗ ਆਓ, ਨਹੀਂ ਮੈਂ ਪੀਰ ਨੂੰ ਮਨਾ। ਤੇ ਇੱਕ ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ ਯੂ ਐਸ ਏ ਚੱਕ ਕੇ ਦੰਦਾਂ ਨਾਲ ਦਿਖਾਉਣੀਆਂ, ਇਹਦਾ ਮਾਣ ਤਾਣ ਵੀ ਜ਼ਰੂਰ ਕਰਿਓ। ਹਰ ਕੋਈ ਆਉਂਦਾ, ਕੋਈ ਨਾ ਕੋਈ ਆਸ ਤੇ ਆਉਂਦਾ ਹੈ। ਆਹ ਰੇਡਰ ਜੋ ਰੇਡ ਪਾਉਣ ਦੀ ਆ ਨਾ, ਇਹ ਨੰਬਰ ਲੈਣ ਦੇ ਉੱਤੇ ਆਈ ਹੈ।
ਐਕਸ ਐਮਐਲਏ ਸ਼੍ਰੀ ਜੋਗਿੰਦਰਪਾਲ ਜੀ, ਉਹਨਾਂ ਦੇ ਵੱਲੋਂ ਸੌ ਰੁਪਇਆ ਜਿਹੜੀ ਨਗਦ ਰਾਸ਼ੀ ਹੈ ਉਹ ਦਿੱਤੀ ਗਈ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਸੋ
ਦੇਖੋ ਜੀ, ਮੈਨੂੰ ਤੇ ਅੱਜ ਬੜੀ ਸੰਤੁਸ਼ਟੀ ਤੇ ਬੜਾ ਮਜ਼ਾ ਵੀ ਆਇਆ ਹੈ ਕਿ ਸਾਡੇ ਸਰਹੱਦੀ ਇਲਾਕੇ ਦੇ ਵਿੱਚ ਜੈਤਪੁਰ ਜੈਨਪੁਰ ਹੈ ਨਾ, ਜੈਤਪੁਰ ਤੇ ਖੁਦਾਈਪੁਰ ਯੂਥ ਕਲੱਬ ਨੇ ਬਹੁਤ ਵਧੀਆ ਸ਼ਲਾਘਾਯੋਗ ਕਦਮ ਚੁੱਕ ਕੇ ਅੱਜ ਕਬੱਡੀ ਕਰਾਈ ਹੈ, ਜਿਹਦੇ ਵਿੱਚ ਲੜਕੀਆਂ ਨੇ ਹਿੱਸਾ ਲਿਆ, ਜਿਹਦੇ ਵਿੱਚ ਪਚੱਤਰ ਸਾਲ ਦੇ ਬਜ਼ੁਰਗਾਂ ਨੇ ਹਿੱਸਾ ਲਿਆ, ਜਿਹਦੇ ਵਿੱਚ ਨੌਜਵਾਨਾਂ ਨੇ ਹਿੱਸਾ ਲਿਆ।
ਜੈਤਪੁਰ ਖੁਦਾਈਪੁਰ।
ਤੇ ਮੈਂ ਆਪਣੇ ਵੱਲੋਂ, ਆਪਣੇ ਆਪਣੀ ਪਾਰਟੀ ਵੱਲੋਂ ਸਾਰੇ ਹੀ ਆਪਣੇ ਜਿੰਨੇ ਵੀ ਸਾਡੇ ਇਸ ਕਮੇਟੀ ਦੇ ਮੈਂਬਰ ਨੇ, ਮੈਂ ਬਾਬੇ ਨਾਨਕ ਅੱਗੇ ਅਰਦਾਸ ਕਰਦਾ, ਬੇਨਤੀ ਕਰਦਾ, ਪ੍ਰਾਰਥਨਾ ਕਰਦਾ ਕਿ ਸਾਡੀ ਇਸ ਕਮੇਟੀ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਇਹ ਦਿਨ ਦੁੱਗਣੀ ਤੇ ਚਾਰ ਚੁਗਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਅੱਜ ਮੈਂ ਸੰਦੇਸ਼ ਇਹ ਦੇਣਾ ਚਾਹੁੰਦਾ, ਜਿੰਨੇ ਵੀ ਲੋਕੀ ਆਇਆ, ਦੂਰ ਦੂਰ ਤੋਂ ਲੋਕੀ ਆਇਆ, ਉਹਨਾਂ ਅੱਗੇ ਮੇਰੀ ਬੇਨਤੀ ਹੈ, ਨੌਜਵਾਨਾਂ ਅੱਗੇ ਬੇਨਤੀ ਹੈ। ਤੁਸੀਂ ਦੇਖਿਆ ਬੱਚੇ ਵੀ ਖੇਡਦੇ ਆ, ਨੌਜਵਾਨ ਵੀ ਖੇਡਦੇ ਆ, ਬਜ਼ੁਰਗ ਵੀ ਖੇਡਦੇ ਆ। ਇਹਨਾਂ ਨੂੰ ਦੇਖ ਕੇ ਜਿਹੜੇ ਕੋਈ ਮਾੜੇ ਮੋਟੇ ਕੋਈ ਧਿਆਨ ਸੱਜੇ ਖੱਬੇ ਜਾਂਦਾ, ਉਹਨਾਂ ਨੂੰ ਚਾਹੀਦਾ ਵੀ ਇਹ ਬਜ਼ੁਰਗਾਂ ਨੂੰ ਦੇਖ ਕੇ ਤੁਸੀਂ ਵੀ ਆਪਣੀ ਸਿਹਤ ਠੀਕ ਰੱਖੋ। ਮੈਨੂੰ ਬਹੁਤ ਖੁਸ਼ੀ ਹੋਈ ਵੀ ਪਚੱਤਰ ਸਾਲ ਦੇ ਬਜ਼ੁਰਗ ਕਬੱਡੀ ਖੇਡ ਰਹੇ ਆ, ਪਰ ਨੌਜਵਾਨ ਇਸ ਤਰ੍ਹਾਂ ਨਹੀਂ ਖੇਡ ਸਕਦੇ ਜਿਸ ਤਰ੍ਹਾਂ ਉਹ ਖੇਡ ਰਹੇ ਆ। ਇਸ ਕਰਕੇ ਮੈਂ ਸਾਰਿਆਂ ਅੱਗੇ ਬੇਨਤੀ ਕਰਦਾ, ਜਿੱਥੇ ਖੇਡਣਾ ਜ਼ਰੂਰੀ ਹੈ ਉੱਥੇ ਪੜ੍ਹਨਾ ਜ਼ਰੂਰੀ ਹੈ, ਜਿੱਥੇ ਪੜ੍ਹਨਾ ਜ਼ਰੂਰੀ ਹੈ ਉੱਥੇ ਆਪਣੇ ਮਾਂ ਪਿਓ ਦੀ ਸੇਵਾ ਕਰਨੀ ਅਤੀ ਜ਼ਰੂਰੀ ਹੈ, ਔਰ ਖਾਸ ਤੌਰ ਦੇ ਉੱਤੇ ਵੱਡਿਆਂ ਦਾ ਮਾਣ ਸਤਿਕਾਰ ਕਰਨਾ ਜਿਹੜਾ ਉਹ ਬਹੁਤ ਜ਼ਰੂਰੀ ਹੈ। ਬਹੁਤ ਬਹੁਤ ਮੇਰੇ ਵੱਲੋਂ ਇਸ ਕਲੱਬ ਨੂੰ ਮੁਬਾਰਕ ਹੈ। ਫਿਰ ਮੈਂ ਬਾਬੇ ਨਾਨਕ ਅੱਗੇ ਅਰਦਾਸ ਕਰਦਾ ਵੀ ਇਸ ਕਮੇਟੀ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਇਹ ਸਾਰੀ ਹੀ ਕਮੇਟੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਇਹ ਮੇਰੀ ਕਾਮਨਾ। ਜੈ ਹਿੰਦ।
ਇਹ ਸਰ ਜੈਤਪੁਰ ਤੇ ਖੁਦਾਈਪੁਰ ਜਿਹੜਾ ਯੂਥ ਕਲੱਬ ਆ, ਦੋਨਾਂ ਵੱਲੋਂ ਦੋਨਾਂ ਵੱਲੋਂ ਟੂਰਨਾਮੈਂਟ ਕਰਵਾਇਆ ਜਾ ਰਿਹਾ। ਇਹ ਇਹਨਾਂ ਦਾ ਚੌਥਾ ਟੂਰਨਾਮੈਂਟ ਆ। ਹਰ ਵਾਰ ਦੀ ਤਰ੍ਹਾਂ ਨਿਖਰ ਕੇ ਟੂਰਨਾਮੈਂਟ ਬਾਹਰ ਆ ਰਿਹਾ। ਤੁਸੀਂ ਦੇਖਿਆ ਹੀ ਹੋਏਗਾ ਜਿਵੇਂ ਦਾ ਅੱਜ ਟੂਰਨਾਮੈਂਟ ਹੋਇਆ, ਸ਼ਾਇਦ ਹੀ ਪੂਰੇ ਇਲਾਕੇ 'ਚ, ਸਰਹੱਦੀ ਇਲਾਕੇ 'ਚ ਕਦੀ ਇੱਦਾਂ ਦਾ ਟੂਰਨਾਮੈਂਟ ਹੋਇਆ ਹੋਏ। ਔਰ ਬਹੁਤ ਵਧੀਆ ਸੁਚੱਜੇ ਤਰੀਕੇ ਨਾਲ ਸਾਰੇ ਜਿਹੜੇ ਯੂਥ ਦੇ ਮੁੰਡੇ ਆ, ਇਹ ਟੂਰਨਾਮੈਂਟ ਕਰਾ ਰਹੇ ਆ। ਦੋਨੋਂ ਪਿੰਡਾਂ ਦੇ ਯੂਥ ਜਿਹੜੇ ਆ ਰਲ ਕੇ ਟੂਰਨਾਮੈਂਟ ਕਰਵਾਉਂਦੇ ਆ ਔਰ ਬਹੁਤ ਵਧੀਆ ਤੁਹਾਡੇ ਸਾਹਮਣੇ ਟੂਰਨਾਮੈਂਟ ਹੋ ਰਿਹਾ ਜੀ।
ਕਿੱਦਾਂ ਕਿੱਦਾਂ ਦੀਆਂ ਕਬੱਡੀਆਂ ਕਰਵਾਈਆਂ ਗਈਆਂ? ਲੇਡੀਜ਼ ਵੀ ਸੀਗੇ ਕਹਿੰਦੇ, ਕੁੜੀਆਂ ਦੀ ਵੀ।
ਲੇਡੀਜ਼ ਕਬੱਡੀ ਕਰਵਾਈ ਗਈ ਆ, ਓਲਡ ਏਜ ਕਬੱਡੀ ਕਰਵਾਈ ਆ, ਯੂਥ ਦੀ ਕਬੱਡੀ। ਹੁਣ ਤੁਹਾਡੇ ਸਾਹਮਣੇ ਫਾਈਨਲ ਹੋ ਰਿਹਾ। ਤੁਸੀਂ ਦੇਖ ਰਹੇ ਹੋ ਕਿ ਕਿੱਡਾ ਵਧੀਆ ਟੂਰਨਾਮੈਂਟ ਆ। ਸਾਰੇ ਮਾਲਵਾ ਦੀ ਟੀਮਸ ਬਾਹਰ ਦੀਆਂ ਟੀਮਾਂ ਨਾਲ ਬੜਾ ਅੱਛੇ ਤਰੀਕੇ ਨਾਲ ਜਿਹੜਾ ਟੂਰਨਾਮੈਂਟ ਹੋ ਰਿਹਾ ਜੀ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਮੈਸੇਜ ਦੇਣਾ ਚਾਹੁੰਦੇ ਕਿ ਸਾਰੇ ਬੰਦੇ ਨਸ਼ਾ ਛੱਡ ਕੇ, ਜਿੱਦਾਂ ਦੇ ਯੂਥ ਕਲੱਬਸ ਬਣੇ ਆ, ਜਿੱਦਾਂ ਦੀ ਇਹ ਕਬੱਡੀਆਂ ਕਰਾ ਰਿਹਾ, ਜਿੱਦਾਂ ਦੀ ਇਹ ਛਿੰਝਾਂ ਕਰਵਾ ਰਿਹਾ, ਉੱਦਾਂ ਸਾਰੇ ਯੂਥ ਨਸ਼ੇ ਤੋਂ ਪਿੱਛੇ ਹਟ ਕੇ ਇੱਦਾਂ ਆਪਣੇ ਆਪ ਨੂੰ ਵਾਧਾ ਕਰਨ ਜੀ।